ਲਓ ਜੀ, ਹੋਰ ਸਾਰੇ ਠੀਕ ਹੋ ਗਏ ਜੀ। ਅੱਜ ਕਣਕ ਤੇ ਕਰਦੇ ਹਾਂ ਜੀ ਸਪਰੇਅ, ਗੁੱਲੀ ਡੰਡੇ ਵਾਲੀ ਸਪਰੇਅ ਕਰਦੇ ਹਾਂ ਜੀ ਕਣਕ ਤੇ। ਕਦੇ ਕਦੇ ਗੁੱਲੀ ਡੰਡਾ ਥੋੜ੍ਹਾ ਜਿਹਾ ਵਿੱਚ ਪਾਲਕ ਆ ਜੀ, ਕਦੇ ਕਦੇ ਵਿੱਚ ਸਰ੍ਹੋਂ ਦੇ ਆ ਜੀ। ਸਪਰੇਅ ਕਰਦੇ ਹਾਂ। ਸਪਰੇਅ ਹੈਗੀ ਹੈ ਜੀ ਇੱਕ ਐਕਸੀਅਲ ਦਾ ਪਰ ਏਕੜ ਦਾ, ਨਾਲ ਹੈ ਜੀ ਐਲ ਗ੍ਰਿਪ ਪਰ ਏਕੜ ਦੀ ਇੱਕ, ਨਾਲ ਹੈ ਜੀ ਟੌਪ ਦਾ ਇੱਕ ਪੈਕਟ ਪਰ ਏਕੜ ਦਾ ਇੱਕ। ਇਹ ਤਿੰਨੇ ਮਿਲਾ ਕੇ ਜੀ ਤਿੰਨੇ ਮਿਲਾ ਕੇ ਜੀ ਸਪਰੇਅ ਕਰਦੇ ਹਾਂ ਜੀ ਅੱਜ ਕਣਕ ਤੇ। ਪਹਿਲੀ ਸਪਰੇਅ ਹੈ ਜੀ ਗੁੱਲੀ ਡੰਡੇ ਵਾਲੀ ਸਪਰੇਅ ਕਰਦੇ ਹਾਂ ਜੀ ਅੱਜ। ਲਓ ਜੀ, ਕਣਕ ਤੇ ਕਰਦੇ ਹਾਂ ਜੀ ਸਪਰੇਅ ਅੱਜ। ਕਣਕ ਹੋ ਗਈ ਜੀ ਲਗਭਗ ਪਝੱਤਰ ਦਿਨਾਂ ਦੀ ਜੀ, ਸੱਤਰ ਤੋਂ ਪਝੱਤਰ ਦਿਨ ਦੀ ਹੋ ਗਈ ਜੀ। ਦੋ ਪਾਣੀ ਲੱਗ ਗਏ ਜੀ ਇਹਨੂੰ, ਤਿੰਨ ਵਾਰੀ ਯੂਰੀਆ ਲੱਗ ਗਿਆ ਜੀ, ਦੋ ਮੈਗਨੀਜ਼ ਦੀ ਸਪਰੇਅ ਹੋ ਗਈ ਜੀ। ਕਣਕ ਤੇ ਪਹਿਲੀ ਸਪਰੇਅ ਕਰਦੇ ਹਾਂ ਜੀ ਗੁੱਲੀ ਡੰਡੇ ਵਾਲੀ। ਪਹਿਲਾਂ ਦੋ ਮੈਗਨੀਜ਼ ਦੀਆਂ ਹੋ ਗਈਆਂ ਜੀ, ਦੋ ਪਾਣੀ ਲੱਗ ਗਏ, ਦੋ ਵਾਰੀ ਇਹਨੂੰ, ਤਿੰਨ ਵਾਰੀ ਯੂਰੀਆ ਲੱਗ ਗਿਆ ਜੀ, ਦੋ ਵਾਰੀ ਮੈਗਨੀਜ਼ ਦੀ ਸਪਰੇਅ ਹੋ ਗਈ। ਕਣਕ ਜੀ ਥੋੜ੍ਹਾ ਥੋੜ੍ਹਾ ਕਿਤੇ ਕਿਤੇ ਪਾਲਕ ਦਾ, ਸਰ੍ਹੋਂ ਜੀ ਹੈ ਜੀ, ਕਿਤੇ ਕਿਤੇ ਗੁੱਲੀ ਡੰਡੇ ਦਾ ਡੱਕਾ। ਪਹਿਲੀ ਸਪਰੇਅ ਕਰਦੇ ਹਾਂ ਜੀ ਅੱਜ। ਸਪਰੇਅ ਹੈਗੀ ਹੈ ਜੀ ਇੱਕ ਟੌਪ ਦਾ, ਇੱਕ ਨਾਲ ਐਲ ਗ੍ਰਿਪ ਹੈ ਜੀ, ਨਾਲ ਐਕਸੀਅਲ ਇੱਕ, ਤਿੰਨੇ ਮਿਲਾ ਕੇ ਕਿੱਲੇ ਦੀ ਪਰ ਏਕੜ ਦੇ ਹਿਸਾਬ ਨਾਲ ਸਪਰੇਅ ਕਰਦੇ ਹਾਂ ਜੀ ਅੱਜ ਦੀ। ਕਣਕ ਹੋ ਗਈ ਲਗਭਗ ਆਪਣੀ ਸੱਤਰ ਪਝੱਤਰ ਦਿਨ ਦੀ ਹੋ ਗਈ ਜੀ। ਦੋ ਪਾਣੀ ਲੱਗ ਗਏ ਜੀ ਇਹਨੂੰ, ਤਿੰਨ ਵਾਰੀ ਯੂਰੀਆ ਲੱਗ ਗਿਆ। ਦੇਖ ਸਕਦੇ ਹਾਂ ਜੀ, ਕਦੇ ਕਦੇ ਸਰ੍ਹੋਂ ਦੇ ਡੱਕੇ ਵਿੱਚ ਪਾਲਕ ਜੀ ਹੈ, ਕਦੇ ਕਦੇ ਗੁੱਲੀ ਡੰਡੇ ਦਾ ਜੀ। ਦੇਖ ਸਕਦੇ ਹੋ ਤੁਸੀਂ। ਦੋ ਪਾਣੀ ਲੱਗੇ ਜੀ ਅਜੇ ਤੱਕ, ਦੋ ਵਾਰੀ ਮੈਗਨੀ ਦੀ ਸਪਰੇਅ ਕਰਤੀ ਜੀ, ਤਿੰਨ ਵਾਰੀ ਯੂਰੀਆ ਲੱਗ ਗਿਆ ਜੀ। ਧੰਨਵਾਦ ਜੀ।